ਅਸੈਂਬਲੀ ਦੇ ਵਿੱਚ ਦਲੀਲ ਨਾਲ ਗੱਲ ਕਰਨੀ ਹੈ ਜਿੰਨਾ ਸਮਾਂ ਮਿਲਿਆ। ਜੇ 5 ਮਿੰਟ ਮਿਲੇ ਨੇ, 5 ਮਿੰਟ 'ਚ ਉਹੀ ਜਿਹੀ ਗੱਲ ਕਰੋ ਤੇ ਉਹ ਰਿਕਾਰਡ ਤੇ ਐਂ ਪੱਕੀ ਬਣੀ ਰਹੇ ਵੀ ਠੀਕ ਹੈ, ਤੁਸੀਂ ਮੰਨੋ ਨਾ ਮੰਨੋ, ਮੈਂ ਮਿਨੋਰਟੀ 'ਚ ਹਾਂ, ਮੈਂ ਦੋ ਹਾਂ, ਤੁਸੀਂ ਮੈਨੂੰ ਮਿੰਟ 5 ਹੀ ਬਣਦੇ ਨੇ ਮੇਰੇ 117 ਦੇ ਵਿੱਚ, ਪਰ 5 ਮਿੰਟ 'ਚ ਮੈਂ ਗੱਲ ਉਹ ਕਹਿ ਕੇ ਜਾਊਂ ਜਿਹੜੀ ਤੁਹਾਡੀ ਨੀਂਦ ਹਰਾਮ ਕਰਕੇ ਰੱਖੇਗੀ। ਕਦੇ ਨਾ ਕਦੇ ਜੇ ਤੁਹਾਨੂੰ ਸੁਰਤ ਆਏਗੀ, ਤੁਸੀਂ ਕਹੋ, ਹਾਂ ਯਾਰ, ਗੱਲ ਤਾਂ ਠੀਕ ਸੀ, ਸਭ ਤੋਂ ਹੋਈ ਨਹੀਂ। 5 ਮਿੰਟ 'ਚ ਕਹਿ ਦਿਓ, ਜੇ 15 ਮਿੰਟ, 15 ਮਿੰਟ 'ਚ ਕਹੋ। ਜਦ ਤੁਸੀਂ ਉਹ ਸਟੱਡੀ ਨਹੀਂ ਕਰਨੀ, ਦੇਖਣਾ ਨਹੀਂ, ਇੱਕ ਕਹੇ ਕਹਾਏ ਜਿਹਨੇ ਉਹਨੇ ਕਹਤਾ ਐਂ ਕਰ ਦੋ, ਆ ਹੁਣ ਇੱਕ ਰੌਲਾ ਪਾਤਾ ਨਸ਼ੇ, ਕਹਿੰਦੇ ਜੀ ਇਹ ਤਾਂ ਮੌਜ ਮਸਤੀ ਦੇ ਨਸ਼ੇ ਨੇ ਜਿਹੜੇ, ਜੇ ਇਹਨੂੰ ਚਾਲੂ ਕਰ ਦੋ ਫਿਰ ਠੀਕ ਹੋ ਜੂ। ਮੈਂ ਕਈ ਵਾਰੀ ਸਵਾਲ ਕਰਿਆ ਹੈ ਵੀ ਅਸੀਂ ਲੋਕਾਂ ਨੂੰ ਇੱਕ ਜਿੰਦੇ ਜਾਗਦੇ, ਨੱਚਦੇ ਟੱਪਦੇ, ਆਪਣਾ ਕੰਮ ਕਰਦੇ, ਹੱਸਦੇ ਵਸਦੇ ਦੇਖਣਾ ਚਾਹੁੰਦੇ ਹਾਂ ਜਾਂ ਨਸ਼ੇੜੀ ਬਣਾ ਕੇ, ਅਮਲੀ ਬਣਾ ਕੇ ਵੀ ਜਿੰਦੇ ਰਹਿ ਜਾਣ, ਇਹ ਹੈਰੋਇਨ ਨਾ ਖਾ ਲੈਣ? ਕਿਹੋ ਜਿਹਾ ਸਮਾਜ ਚਾਹੁੰਦੇ? ਤੁਸੀਂ ਫੈਸਲਾ ਕਰੋ। ਕੀ ਤੁਸੀਂ ਪੋਸਤੀ ਚਾਹੁੰਦੇ ਹੋ? ਕੀ ਤੁਸੀਂ ਚਾਹੁੰਦੇ ਵੀ ਸਾਰੇ ਫੀਮੀ ਹੋ ਜਾਣ? ਤੇ ਕਦੇ ਫੀਮੀ ਨੂੰ ਲੜਦੇ ਦੇਖਿਆ ਕਿਸੇ ਨਾਲ, ਸਿਵਾਏ ਇਹਦੇ ਕਿਸੇ ਦਾ ਖੁੰਡ ਚੁੱਕ ਲਿਆ ਤੇ ਕਿਸੇ ਦੀ ਗੜਵੀ ਚੁੱਕ ਲਈ? ਇਹ ਹੱਲ ਕਿੱਥੋਂ ਹੈ? ਇਹ ਹੱਲ ਉਹੋ ਜਿਹਾ ਹੀ ਹੈ ਵੀ ਰਿਸ਼ਵਤ ਅਸੀਂ ਰੋਕ ਨਹੀਂ ਸਕਦੇ, ਰਿਸ਼ਵਤ ਨੂੰ ਜਾਇਜ਼ ਕਰਾਰ ਦੇ ਦਿਓ। ਇਹ ਮੈਂ ਕਿਉਂ ਕਹਿਣਾ? ਮੇਰਾ ਮਾਰਲ ਰਾਈਟ ਹੈ। ਸਾਨੂੰ ਇੱਕ ਵਾਰੀ ਕਹਿਣ ਲੱਗੇ ਵੀ ਡਾਕਟਰਾਂ ਨੂੰ ਅਸੀਂ ਪ੍ਰੈਕਟਿਸ ਅਲਾਓ ਕਰ ਦਿੰਦੇ ਹਾਂ। ਮੈਂ ਕਿਹਾ ਕਿਉਂ? ਹਸਪਤਾਲ 'ਚ ਬੈਠ ਕੇ ਕਿਉਂ ਕਰਨੇ ਪ੍ਰੈਕਟਿਸ? ਮੈਂ ਲੀਡਰ ਸੀ, ਜਨਰਲ ਸੈਕਟਰੀ ਸੀ ਆਪਣੀ ਐਸੋਸੀਏਸ਼ਨ ਦਾ। ਨਹੀਂ ਨਹੀਂ, ਇਹ ਹੁਣ ਵੀ ਕਰੀ ਜਾਂਦੇ। ਮੈਂ ਹੁਣ ਚੋਰੀ ਹੈ, ਦਿਓ ਸਜ਼ਾ। ਤੁਹਾਨੂੰ ਕਦੇ ਰੋਕਿਆ ਸੀ? ਤੁਹਾਡੇ ਚਹੇਤੇ ਚੋਰੀ ਕਰਦੇ ਨੇ, ਤੁਸੀਂ ਨਾਲ ਰਲੇ ਹੋਏ ਹੋ, ਮਹੀਨਾ ਲੈਂਦੇ ਹੋ। ਨਹੀਂ ਨਹੀਂ ਨਹੀਂ। ਮੈਂ ਕਿਹਾ ਫਿਰ ਤੁਸੀਂ ਚਾਹ ਦੁੱਧ ਦੀ ਦੁਕਾਨ ਦਾ ਠੇਕਾ ਦੇ ਲਓ। ਮੈਂ ਮੰਤਰੀ ਨੂੰ ਕਿਹਾ, ਕਹਿੰਦੇ ਹਾਂ। ਮੈਂ ਸਾਈਕਲ ਸਟੈਂਡ ਦਾ ਠੇਕਾ ਦਿੰਦੇ ਹੋ? ਕਹਿੰਦੇ ਹਾਂ। ਮੈਂ ਦਵਾਈਆਂ ਦਾ ਠੇਕਾ ਦਿੰਦੇ ਹੋ? ਕਹਿੰਦੇ ਹਾਂ। ਮੈਂ ਫਿਰ ਵਾਰਡਾਂ ਦਾ ਠੇਕਾ ਦੇਣਾ ਸ਼ੁਰੂ ਕਰ ਦਿਓ ਵੀ ਆਹ ਠੇਕਾ ਭਾਈ ਇੰਨੇ ਰੁਪਏ ਚ ਇਲਾਜ ਹੋਏਗਾ, ਜਿਹਨੇ ਕਰਾਉਣਾ ਉਹ ਕਰਾ ਲੇ। ਫਿਰ ਠੇਕਾ ਦਿਓ ਵਾਰਡਾਂ ਦਾ। ਫਿਰ ਇਹ ਨਾ ਕਹੋ ਵੀ ਡਾਕਟਰ ਨੂੰ ਉੱਥੇ ਤਨਖਾਹ ਵੀ ਦਿਓ, ਉੱਥੇ ਬੈਠਾ ਲੋਕਾਂ ਦੀ ਜੇਬ ਵੀ ਕਤਰੀ ਕਰੀ ਜਾਵੇ ਤੇ ਕਾਨੂੰਨ ਵੀ ਉਹਦੇ ਹੱਕ 'ਚ ਬਣਾ ਦਿਓ। ਇਹ ਕਿੱਥੋਂ ਦਾ ਇਨਸਾਫ ਹੈ? ਸੋ ਇਹ ਜਦ ਸਰਕਾਰਾਂ ਆਪਦੇ ਕੰਮ 'ਚ ਫੇਲ ਹੁੰਦੀਆਂ ਨੇ, ਉਦੋਂ ਇਹੋ ਜਿਹੇ ਪੁੱਠੇ ਪੁੱਠੇ ਲੈ ਕੇ ਆਉਂਦੀਆਂ ਨੇ, ਕਿਉਂਕਿ ਉਹਨਾਂ ਨੂੰ ਆਇਆ ਵੀ ਰੇਤ ਤਾਂ ਵਿਚਾਰੀ ਅੰਨ੍ਹੀ ਹੈ, ਰੇਤ ਨੂੰ ਤਾਂ ਪਤਾ ਨਹੀਂ ਹੈ, ਗਿਆਨ ਵਿਹੂਣੀ ਹੈ ਰੇਤ। ਗਿਆਨ ਵਿਹੂਣੀ ਹੋਣ ਕਰਕੇ ਤੇ ਇਕੱਠੀ ਨਹੀਂ ਹੈ, ਗਿਆਨ ਵਿਹੂਣੀ ਹੈ, ਇਸ ਕਰਕੇ ਉਹਨਾਂ ਗਲ ਨਹੀਂ ਫੜ ਸਕਦੀ। ਮੈਂ ਨਹੀਂ ਕਹਿੰਦਾ ਵੀ ਸੱਚੀ ਮੁੱਚੀ ਗਲ ਫੜ ਲਓ, ਪਰ ਗਲ ਫੜਨ ਦੇ ਤੌਰ ਤਰੀਕੇ ਨੇ, ਉਹ ਗਲ ਫੜੇ ਨਾਲ ਵਾਧੂ ਹੁੰਦਾ ਤੇ ਦੂਜੇ ਗਲ ਫੜ ਕੇ ਵੀ ਉਹਨੂੰ ਕੁਝ ਨਹੀਂ ਕਰ ਸਕਦੇ ਹੁੰਦੇ, ਆਪਦੇ ਤੇ ਕੇਸ ਪਵਾ ਲੈਂਦੇ ਨੇ। ਸੋ ਇਸ ਕੰਮ ਵਾਸਤੇ ਇੱਕੋ ਹੀ ਰਸਤਾ ਰਹਿ ਗਿਆ ਹੈ, ਉਹ ਸੰਵਿਧਾਨਕ ਰਸਤਾ ਹੈ। ਉਹ ਸੰਵਿਧਾਨ 'ਚ ਸਾਡਾ ਹੱਕ ਹੈ, ਕਿਤੇ ਸਾਨੂੰ ਚੋਣ ਨਹੀਂ ਲੜਨ ਦੀ ਲੋੜ। ਉਹ ਹੈ ਗ੍ਰਾਮ ਸਭਾ। ਉਹ ਜਿਹੜੀ ਗ੍ਰਾਮ ਸਭਾ ਹੈ, ਉਹ ਜਿੱਥੇ ਵੀ ਕਈ ਪੁੱਛਦੇ ਨੇ ਸਾਨੂੰ ਵੀ ਇਹ ਕਿਵੇਂ ਰਜਿਸਟਰ ਕਰਾਉਣੀ ਹੈ ਜੀ, ਇਹ ਗ੍ਰਾਮ ਸਭਾ ਬਣਾਈ ਕਿਵੇਂ ਜਾ ਸਕਦੀ ਹੈ ਜੀ, ਇਹਨੂੰ ਕਿਵੇਂ ਉਹ ਕਰੂਗਾ? ਕੁਝ ਨਹੀਂ ਕਰਨਾ। ਜਿੱਥੇ ਪੰਚਾਇਤ ਦੀ ਚੋਣ ਕਦੀ ਵੀ ਹੋ ਚੁੱਕੀ, ਇੱਕ ਵਾਰੀ ਵੀ, ਉੱਥੇ ਗ੍ਰਾਮ ਸਭਾ ਬਣ ਚੁੱਕੀ ਪਹਿਲਾਂ ਹੀ। ਪੰਚਾਇਤ ਦੁਬਾਰਾ ਦੁਬਾਰਾ ਚੁਣੀ ਜਾਂਦੀ ਹੈ, ਗ੍ਰਾਮ ਸਭਾ ਨਹੀਂ। ਸਿਰਫ ਇਹ ਵੋਟਰ ਲਿਸਟ ਬਦਲਦੀ ਹੈ, ਉਹਦੇ ਮੈਂਬਰਾਂ ਦੀ ਗਿਣਤੀ ਵੱਧਦੀ ਘਟਦੀ ਰਹਿੰਦੀ ਹੈ। ਜਿਹੜੇ ਮਰ ਗਏ ਉਹਨੂੰ ਕੱਢ ਦਿੰਦੇ ਨੇ, ਨਵੇਂ ਪਾ ਦਿੰਦੇ ਨੇ। ਜਿਹੜੇ ਵੋਟਰ ਲਿਸਟ 'ਚ ਨਾਮ ਨੇ, ਉਹ ਸਾਰੇ ਦੇ ਸਾਰੇ ਗ੍ਰਾਮ ਸਭਾ ਦੇ ਆਪਣੇ ਆਪ ਹੀ ਮੈਂਬਰ ਨੇ, ਕਿਸੇ ਤੋਂ ਕੋਈ ਸਰਟੀਫਿਕੇਟ ਨਹੀਂ ਲੈਣਾ। ਦੂਜੀ ਇੱਕ ਹੋਰ, ਇੱਥੇ ਕੋਈ ਆਈਏਐਸ ਅਫਸਰ ਗਲਤੀ ਕਰ ਲੇ, ਉਹਨੂੰ ਕਹਿੰਦੇ ਪਹਿਲਾਂ ਇਹਦੀ ਇਨਕੁਆਇਰੀ ਕਰਾਂਗੇ, ਫੇਰ ਸਜ਼ਾ ਦਿਆਂਗੇ। ਕੋਈ ਡਾਕਟਰ ਕਰ ਲੇ, ਕਹਿੰਦੇ ਪੜਤਾਲ ਕਰਾਂਗੇ, ਫੇਰ ਸਜ਼ਾ ਦਿਆਂਗੇ। ਕੋਈ ਮਾਸਟਰ ਕਰ ਲੇ, ਕੋਈ ਪਟਵਾਰੀ ਕਰ ਲੇ, ਕੋਈ ਸਰਕਾਰੀ ਕਰਮਚਾਰੀ ਕਰ ਲੇ, ਕੋਈ ਸਿਆਸਤਦਾਨ ਕਰ ਲੇ, ਪਹਿਲਾਂ ਇਨਕੁਆਇਰੀ ਹੈ। ਇਹਦੇ ਵਿੱਚ ਸਭ ਤੋਂ ਵਧੀਆ ਇੱਕ ਪ੍ਰਾਵਧਾਨ ਹੈ ਵੀ ਜੇ ਦੋ ਵਾਰੀ ਲਗਾਤਾਰ ਹਾੜੀ ਤੇ ਸਾਉਣੀ ਦਾ ਇਜਲਾਸ ਸਰਪੰਚ ਬਣਾਉਣ ਤੋਂ ਖੁੰਝ ਜੇ, ਨਾ ਬੁਲਾਵੇ, ਤੇ ਫਿਰ ਆਪਣੇ ਆਪ ਹੀ ਸਸਪੈਂਡ ਹੋ ਜੂ। ਉਹਨੂੰ ਕੋਈ ਹੁਕਮ ਪਾਸ ਕਰਨ ਦੀ ਲੋੜ ਨਹੀਂ, ਕੋਈ ਬੀਡੀਓ ਵੱਲੋਂ ਚਿੱਠੀ ਨਹੀਂ ਆਉਣੀ ਵੀ ਤੂੰ ਸਸਪੈਂਡ ਹੋ ਗਿਆ। ਬੀਡੀਓ ਨੂੰ ਐਂ ਨਹੀਂ ਪੁੱਛਣਾ ਵੀ ਤੂੰ ਕਿਉਂ ਨਹੀਂ ਕਰਿਆ।
ਉਹ ਹੋ ਗਿਆ ਸਸਪੈਂਡ। ਫਿਰ ਉਹਦੇ ਕੋਲ ਅਧਿਕਾਰ ਹੈ, ਉਹ ਜਾ ਕੇ ਬੇਨਤੀ ਕਰੇ ਲਿਖ ਕੇ ਕਿ ਜੀ ਮੈਂ ਤਾਂ ਇਸ ਕਰਕੇ ਨਹੀਂ ਕਰ ਸਕਿਆ, ਮੇਰੀ ਮਜਬੂਰੀ ਸੀ। ਜੇ ਉਹਨਾਂ ਨੂੰ ਠੀਕ ਲੱਗੂਗਾ ADCD ਨੂੰ ਤੇ ਫਿਰ ਉਹ ਮੰਨ ਲੇਗਾ, ਤੇ ਨਹੀਂ ਨਾ ਸੀ। ਦੇਖੋ ਕਿੱਡਾ ਵੱਡੀ ਤਾਕਤ ਹੈ ਇਹਦੇ, ਆਪਣੇ ਆਪ ਸਰਪੰਚ ਸਸਪੈਂਡਡ ਹੈ। ਸੋ ਇਹ ਗੱਲਾਂ ਜਿਹੜੀਆਂ ਨੇ ਕਿ ਅਸੀਂ ਕੀ ਕਰ ਰਹੇ ਹਾਂ, ਅਸੀਂ ਇਸ ਆਲਮ 'ਚ ਬੈਠੇ ਹਾਂ, ਮੈਂ ਦਲਿਤਾਂ ਦੇ ਘਰੇ ਕਿਉਂ ਜੰਮ ਪਿਆ, ਮੈਂ ਪਿੰਡ 'ਚ ਕਿਉਂ ਜੰਮ ਪਿਆ, ਮੈਂ ਗਰੀਬ ਦੇ ਕਿਉਂ ਜੰਮ ਪਿਆ, ਮੈਂ ਅਨਪੜ੍ਹ ਕਿਉਂ ਰਹਿ ਗਿਆ, ਮੇਰੀ ਜ਼ਮੀਨ ਥੋੜ੍ਹੀ ਹੈ, ਮੈਂ ਬਾਰਡਰ ਏਰੀਏ 'ਚ ਹਾਂ, ਮੇਰੀ ਕਿਸਮਤ ਮਾੜੀ ਹੈ। ਇੱਕ ਇਹ ਸਾਡਾ ਤੌਰ ਤਰੀਕਾ ਸੋਚਣ ਦਾ ਉਹਦੇ ਤੇ, ਕਿਉਂਕਿ ਮੇਰੀ ਕਿਸਮਤ ਮਾੜੀ ਹੈ ਤੇ ਫਿਰ ਬਾਬੇ ਤੁਹਾਨੂੰ ਪਤਾ ਹੀ ਹੈ ਕਿੰਨੇ ਪੰਜਾਬ 'ਚ ਅੱਜ ਕੱਲ੍ਹ ਉੱਗ ਰਹੇ ਨੇ ਖੁੰਭਾਂ ਵਾਂਗੂ, ਉਹ ਬਾਬਿਆਂ ਨੇ ਉੱਗਣਾ ਹੀ ਉੱਗਣਾ। ਜਦ ਹਰੇਕ ਬੰਦਾ ਕਿਸਮਤ ਦੇ ਪਿੱਛੇ ਤੁਰਿਆ ਫਿਰਦਾ ਵੀ ਮੇਰੀ ਕਿਸਮਤ ਮਾੜੀ ਹੈ, ਉਹਨੂੰ ਪਤਾ ਹੀ ਨਹੀਂ ਵੀ ਮੈਨੂੰ ਧੱਕਾ ਦੇਣ ਵਾਲਾ ਕੋਈ ਹੋਰ ਹੈ। ਜਿਹੜਾ ਧੱਕਾ ਦੇਣ ਵਾਲਾ ਖੂਹ 'ਚ ਉਸ ਨੂੰ, ਉਹਨੂੰ ਪਤਾ ਨਹੀਂ, ਤੇ ਉਹ ਫਿਰ ਮੁੜ ਕੇ ਜਦ ਉਹਨੂੰ ਖੂਹ 'ਚੋਂ ਕੱਢ ਕੇ ਉਹਦੇ ਮੱਲ੍ਹਮ ਲਾਉਣ ਲੱਗਦਾ, ਕਹਿੰਦਾ ਇਹ ਤਾਂ ਬੜਾ ਦੇਵਤਾ, ਇਹ ਤਾਂ ਬੜੀ ਵਧੀਆ ਕੰਮ ਕਰਦਾ।